ਅੱਜ ਮਿਤੀ 23 ਮਾਰਚ ਦਿਨ ਐਤਵਾਰ ਨੂੰ ਮੁਹੱਲਾ ਗੁਰੂ ਅਰਜਨ ਦੇਵ ਨਗਰ ਸ਼ਹਿਰ ਨਕੋਦਰ ਵਿਖੇ ਵੱਖ-ਵੱਖ ਮੁਹੱਲਿਆਂ ਦੇ ਬੁਲਾਰਿਆਂ ਅਤੇ ਵੱਖ-ਵੱਖ ਡਾਕਟਰ ਅੰਬੇਡਕਰ ਨਾਮ ਲੇਵਾ ਜਥੇਬੰਦੀਆਂ ਨੇ ਇੱਕ ਅਹਿਮ ਮੀਟਿੰਗ ਕੀਤੀ, ਜਿਸ ਵਿੱਚ ਦੇਸ਼ ਦੇ ਪਹਿਲੇ ਕਾਨੂੰਨ ਮੰਤਰੀ, the symbol of knowledge doctor Bhim Rao Ambedkar ji ਦੇ ਜਨਮ ਦਿਵਸ ਨੂੰ ਸਮਰਪਿਤ ਇੱਕ ਵਿਸ਼ਾਲ ਚੇਤਨਾ ਮਾਰਚ ਸ਼ਹਿਰ ਨਕੋਦਰ ਵਿਖੇ ਕੱਢਣ ਅਤੇ ਉਸ ਦੀ ਤਿਆਰੀ ਕਰਨ ਸੰਬੰਧੀ ਸਲਾਹ ਮਸ਼ਵਰਾ ਕੀਤਾ। ਕੀ ਬੋਲੇ ਸਾਡੇ ਚੈਨਲ ਦੇ ਨਾਲ ਗੱਲਬਾਤ ਕਰਦਿਆਂ ਸਮਾਜ ਸੇਵੀ ਸ਼੍ਰੀਮਾਨ ਵਿਜੇ ਮੜਾਸ, ਸੁਦੇਸ਼ ਚਾਹਲ, ਮੁਕੇਸ਼ ਚਾਹਲ, ਮਲਕੀਤ ਚੁੰਬਰ, ਜਸਵਿੰਦਰ ਗੜਵਾਲ, ਮਿੰਟੀ ਕੁਮਾਰ, ਸੁਰਖਰੂ ਸਿੰਘ, ਸੁਰਿੰਦਰ ਸ਼ਿੰਦੀ, ਰਕੇਸ਼ ਕੁਮਾਰ, ਲਾਲ ਚੰਦ ਜੀ, ਰੋਸ਼ਨ ਲਾਲ, ਰਮੇਸ਼ ਲਾਲ ਅਤੇ doctor BR. Ambedkar memorial committee ਦੇ ਨਵੇਂ ਬਣੇ ਪ੍ਰਧਾਨ ਸ਼੍ਰੀਮਾਨ ਰਾਮ ਮੂਰਤੀ ਜੀ। ਵੇਖੋ ਸਾਡੇ ਪੱਤਰਕਾਰ ਰਕੇਸ਼ ਕੁਮਾਰ ਅਤੇ ਜਸਵੰਤ ਰਾਏ ਦੀ ਖਾਸ ਰਿਪੋਰਟ।
ਜੈ ਭੀਮ, ਜੈ ਭਾਰਤ। ਅੱਜ ਦਿਨ ਐਤਵਾਰ, ਤਰੀਕ 23 ਮਾਰਚ, ਅਸੀਂ ਮੀਟਿੰਗ ਜਿਹੜੀ ਰੱਖੀ ਸੀਗੀ ਬਾਬਾ ਸਾਹਿਬ ਡਾਕਟਰ ਬੀ.ਆਰ. ਅੰਬੇਡਕਰ ਜੀ, ਜਿਨ੍ਹਾਂ ਦਾ 14 ਤਰੀਕ ਨੂੰ ਜਨਮ ਦਿਹਾੜਾ ਆ ਤੇ 12 ਤਰੀਕ ਨੂੰ ਚੇਤਨਾ ਮਾਰਚ ਆ। ਚੇਤਨਾ ਮਾਰਚ ਦੇ ਸਬੰਧ ਦੇ ਵਿੱਚ ਅੱਜ ਮੀਟਿੰਗ ਰੱਖੀ ਗਈ ਸੀ। ਅਸੀਂ ਜਿੰਨਾ ਚਾਹਿਆ ਸੀਗਾ ਕਿ ਸਾਡੇ ਮੈਂਬਰ ਸਾਹਿਬਾਨ ਆਉਣਗੇ, ਅੱਜ ਓਨੇ ਇੱਥੇ ਇਕੱਤਰ ਨਹੀਂ ਹੋਏ। ਸੁਨੇਹਾ ਤਕਰੀਬਨ ਤਕਰੀਬਨ ਮੈਂ ਸਾਰੇ ਹੀ ਸਾਥੀਆਂ ਨੂੰ ਲਾਇਆ ਸੀਗਾ ਤੇ ਉਹ ਸਾਰੇ ਸਾਥੀ ਨਹੀਂ ਪਹੁੰਚ ਸਕੇ। ਤੇ ਫਿਰ ਹੁਣ ਸਾਡੀ ਜਿਹੜੀ ਐਤਵਾਰ, ਤਰੀਕ ਕਿੰਨੀ ਹੋਣੀ ਜੀ? 30 ਤਰੀਕ ਨੂੰ ਸਾਡੀ ਦੁਬਾਰਾ ਮੀਟਿੰਗ ਹੈ ਜੀ। ਤੇ ਉਦਣ ਨੂੰ ਮੈਂ ਸਾਰੇ ਨੂੰ ਸੱਦਾ ਦੇਣਾ ਚਾਹੁੰਦਾ ਕਿ ਸਾਰੇ ਹੀ ਉਦਣ ਨੂੰ ਮੇਰੇ ਵੀਰ ਸਾਰੇ ਇਕੱਤਰ ਹੋਣ ਤੇ ਮੀਟਿੰਗ ਦੇ ਵਿੱਚ ਹਿੱਸਾ ਲੈਣ।
ਜਥੇਬੰਦੀਆਂ।
ਤੇ ਸਾਰੀਆਂ ਹੀ ਜਥੇਬੰਦੀਆਂ ਨੂੰ, ਨਕੋਦਰ ਦੀਆਂ ਸਾਰੀਆਂ ਹੀ ਜਥੇਬੰਦੀਆਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਉਹ ਵੱਧ ਚੜ੍ਹ ਕੇ ਇਸ ਮੀਟਿੰਗ ਦੇ ਵਿੱਚ ਹਿੱਸਾ ਲੈਣ ਤਾਂ ਜੋ ਆਪਾਂ ਚੇਤਨਾ ਮਾਰਚ ਨੂੰ ਸਫਲ ਬਣਾ ਸਕੀਏ। ਜੈ ਭੀਮ, ਜੈ ਭਾਰਤ ਜੀ।
ਜਿਹੜਾ ਬਾਬਾ ਸਾਹਿਬ ਦਾ ਆਪਾਂ ਚੇਤਨਾ ਮਾਰਚ ਪੂਰੇ ਸ਼ਹਿਰ ਦੇ ਵਿੱਚ ਕੱਢਣ ਜਾ ਰਹੇ ਹਾਂ, ਇਹ ਕਿੰਨਵਾਂ ਪ੍ਰੋਗਰਾਮ ਹੈ? ਤੇ ਜਿਹੜਾ ਇਹ ਹੁੰਦਾ ਇਕੱਲਾ ਮੁਹੱਲੇ ਦਾ ਆ ਤੁਹਾਡੇ ਦਾ ਕਿ ਸਾਰੇ ਸ਼ਹਿਰ ਵੱਲੋਂ ਮਨਾਉਣਾ ਆਪਾਂ?
ਐਕਚੁਅਲੀ ਜਦੋਂ ਇਹ ਬਹੁਤ ਵਧੀਆ ਤੁਸੀਂ ਦਾ ਸਵਾਲ ਕੀਤਾ। ਇਹ ਚੇਤਨਾ ਮਾਰਚ ਉਹਦਾ ਮੁਹੱਲਾ ਰਵਿਦਾਸਪੁਰਾ ਤੋਂ ਸ਼ੁਰੂ ਹੋਈ ਸੀਗੀ ਤੇ ਉਸ ਤੋਂ ਬਾਅਦ ਪਿਛਲੀ ਵਾਰੀ ਇੱਕ ਸਬ ਕਮੇਟੀ ਬਣਾਈ ਗਈ ਸੀ ਸ਼ਹਿਰ ਦੀ, ਜਿਹਦੇ ਵਿੱਚ ਬਹੁਤ ਸਾਰਾ ਸਾਡੇ ਸ਼ਹਿਰ ਵਾਸੀਆਂ ਨੇ, ਪ੍ਰਧਾਨ ਜਿੰਨੇ ਵੀ ਸਾਡੇ ਸ਼ਹਿਰ ਦੇ ਆ ਵੱਖ-ਵੱਖ ਮੁਹੱਲਿਆਂ ਤੋਂ, ਸਾਰਿਆਂ ਨੇ ਸਾਡਾ ਬਹੁਤ ਸਾਥ ਦਿੱਤਾ ਸੀਗਾ। ਰੋਸ਼ਨ ਭਾਜੀ ਉਹਨਾਂ ਨੇ, ਇੱਧਰ ਵਿਜੇ ਭਾਜੀ ਸੀਗੇ, ਰਾਮ ਸਰਪੰਚ ਜੀ ਸੀਗੇ, ਇਹਨਾਂ ਸਾਰਿਆਂ ਨੇ ਬਹੁਤ ਸਾਥ ਦਿੱਤਾ ਸੀਗਾ। ਤੇ ਅੱਜ ਅਸੀਂ ਉਸ ਤੋਂ ਵੀ ਇੱਕ ਵੱਡਾ ਕਿ ਅਸੀਂ ਚਾਹੁੰਦੇ ਹਾਂ ਕਿ ਪੂਰਾ ਨਕੋਦਰ ਰਲ ਕੇ ਜਿਹੜੀ ਇਹ ਚੇਤਨਾ ਮਾਰਚ ਆ, ਇਹ ਮਨਾਈ ਜਾਵੇ ਤਾਂ ਜੋ ਲੋਕਾਂ ਤੱਕ ਪਤਾ ਲੱਗੇ ਕਿ ਬਾਬਾ ਸਾਹਿਬ ਦੇ ਵਿਚਾਰਾਂ ਨੂੰ ਆਪਾਂ ਰੱਖ ਸਕੀਏ।
ਜਿਹੜਾ ਪ੍ਰੋਗਰਾਮ ਹੁੰਦਾ ਆਪਣਾ ਨਾਨ ਪੋਲੀਟੀਕਲ ਹੁੰਦਾ ਜਾਂ ਕਿਸੇ ਪਾਰਟੀ ਦੇ ਤਹਿਤ ਮਨਾਇਆ ਜਾਂਦਾ? ਵਿਜੇ ਭਾਜੀ ਵੱਲੋਂ।
ਵਿਜੇ ਭਾਜੀ।
ਜੈ ਭੀਮ, ਜੈ ਭਾਰਤ। ਜਿਹੜਾ ਇਹ ਪ੍ਰੋਗਰਾਮ ਆ, ਬਾਬਾ ਸਾਹਿਬ ਅੰਬੇਦਕਰ ਇਕੱਲੇ ਬਸਪਾ ਵਾਲਿਆਂ ਦੇ ਨਹੀਂ ਹੈਗੇ। ਬਾਬਾ ਸਾਹਿਬ ਅੰਬੇਦਕਰ ਨੂੰ ਅੱਜ ਆਮ ਆਦਮੀ ਪਾਰਟੀ ਵੀ ਆਪਣੇ ਸਿਰ ਉੱਪਰ ਬਿਠਾ ਕੇ ਰੱਖਦੀ ਆ। ਕਾਂਗਰਸ ਵੀ ਬਾਬਾ ਸਾਹਿਬ ਦੇ ਨਾਂ ਤੇ ਸੰਸਦ ਵਿੱਚ ਰੌਲਾ ਪਾਉਂਦੀ ਆ। ਸਾਰੀਆਂ ਹੀ ਪਾਰਟੀਆਂ ਜਿਹੜੀਆਂ, ਅਸੀਂ ਪਾਰਟੀਆਂ ਤੋਂ ਉੱਪਰ ਉੱਠ ਕੇ ਸਾਰਿਆਂ ਦਾ ਸਤਿਕਾਰ ਕਰਦੇ ਆ, ਕਿਉਂਕਿ ਚੇਤਨਾ ਮਾਰਚ ਕੱਢਾਂਗੇ, ਲੋਕਾਂ ਨੂੰ ਬਾਬਾ ਸਾਹਿਬ ਬਾਰੇ ਦੱਸਣਾ ਚਾਹੁੰਦੇ ਅਸੀਂ। ਜਿਹੜੇ ਸ਼ਹਿਰ 'ਚ BC ਵਰਗ ਆ ਨਾ, ਜਿਹੜੇ ਸ਼ਹਿਰ 'ਚ BC ਵਰਗ ਦੇ ਲੋਕ ਆ, ਅਸੀਂ ਉਹਨਾਂ ਨੂੰ ਦੱਸਣਾ ਚਾਹੁੰਦੇ ਆ ਕਿ ਅੰਬੇਦਕਰ ਦੀ ਜਿਹੜੇ ਆ ਅਸੀਂ ਚੇਤਨਾ ਮਾਰਚ ਕੱਢ, ਸਾਡੇ ਨਾਲ ਆਓ, ਆਪਾਂ ਰਲ ਮਿਲ ਕੇ ਇਹਨਾਂ ਦਾ ਜਿਹੜਾ ਜਨਮ ਦਿਨ ਆਪਾਂ ਰਲ ਮਿਲ ਕੇ ਸਤਿਕਾਰ ਨਾਲ ਮਨਾਈਏ।
ਇਹਦੇ ਵਿੱਚ ਦੇਖਿਆ ਜਾਂਦਾ ਕਿ ਔਰਤਾਂ ਦੀ ਜਿਹੜੀ ਭਾਗੀਦਾਰੀ ਬਹੁਤ ਘੱਟ ਆ, ਉਹਦੇ ਬਾਰੇ ਤੁਸੀਂ ਕੀ ਉਪਰਾਲਾ ਕਰ ਰਹੇ ਹੋ ਕਿ ਔਰਤਾਂ ਵੱਧ ਤੋਂ ਵੱਧ ਇਸ ਮਿਸ਼ਨ ਦੇ ਨਾਲ ਜੁੜਨ, ਕਿਉਂਕਿ ਬਾਬਾ ਸਾਹਿਬ ਨੇ ਨਾਰੀ ਮੁਕਤੀ ਲਈ ਬਹੁਤ ਜ਼ਿਆਦਾ ਕੰਮ ਕੀਤਾ ਹੋਇਆ ਹੈ, ਉਹਦੇ ਬਾਰੇ ਕੀ ਹੈ?
ਦੇਖੋ, ਜੇ ਅਸੀਂ ਕਹੀਏ ਵੀ ਸ਼ਹਿਰ ਦੇ ਵਿੱਚ ਇੰਨੀ ਜ਼ਿਆਦਾ ਔਰਤਾਂ ਦੀ ਸ਼ਮੂਲੀਅਤ ਹੁੰਦੀ ਆ, ਜਦੋਂ ਗੁਰੂ ਰਵਿਦਾਸ ਮਹਾਰਾਜ ਜਨਮ ਦਿਨ ਹੁੰਦਾ ਜਾਂ ਭਗਵਾਨ ਵਾਲਮੀਕ ਦਾ ਹੁੰਦਾ ਤੇ ਜਾਂ ਹੋਰ ਜਿਹੜੀਆਂ ਆਪਣੇ ਹੋਰ ਵੀ ਸੰਸਥਾਵਾਂ ਕੱਢਦੀਆਂ ਆਪਣੀਆਂ ਜੀ, ਔਰਤਾਂ ਆਪਣੇ ਆਪ ਹੀ ਧਰਮ ਨੂੰ ਐਪਰੀਸ਼ੀਏਟ ਕਰਕੇ, ਧਰਮ ਨੂੰ ਮੋਹਰੇ ਰੱਖ ਕੇ ਹੀ ਔਰਤਾਂ ਜਾਂਦੀਆਂ ਵਾ। ਪਰ ਅਸੀਂ ਇਹ ਤਾਂ ਮੋਟੀਵੇਟ ਕਰਨਾ ਪੈਣਾ ਬੀਬੀਆਂ ਨੂੰ ਘਰੋਂ ਘਰ। ਜੇ ਆਪਾਂ 100 ਮਰਦ ਵਿੱਚ ਆ ਰਿਹਾ ਤੇ ਉਹ ਉਹਨਾਂ ਜ਼ਿੰਮੇਵਾਰੀ ਸਮਝਦੀ, ਆਪਣੇ ਨਾਲ ਆਪਣੀਆਂ ਬੱਚੀਆਂ, ਆਪਣੀ ਵਾਈਫ, ਘੱਟ ਤੋਂ ਘੱਟ ਆਪਣੀ ਵਾਈਫ ਤੇ ਆਪਣੀ ਬੱਚੀਆਂ ਜ਼ਰੂਰ ਲੈ ਕੇ ਆਉਣ। ਹੋ ਸਕੇ ਤਾਂ ਆਂਢ ਗੁਆਂਢ ਦੋ ਪਰਿਵਾਰ ਲੈ ਕੇ ਆਉਣ, ਤਾਂ ਹੀ ਬਾਬਾ ਸਾਹਿਬ ਨੂੰ ਆਪਾਂ ਨਾਰੀ ਤੱਕ ਪਹੁੰਚਾ ਸਕਦੇ ਹਾਂ।
ਜਿਵੇਂ ਸ਼ਹਿਰ ਦੇ ਵਿੱਚ ਤਿੰਨ ਚੌਂਕ ਆ ਗੁਰੂ ਮਹਾਰਾਜ ਦੇ ਨਾਂ ਤੇ, ਇੱਕ ਬਾਬਾ ਸਾਹਿਬ ਦੇ ਨਾਮ ਤੇ, ਗੁਰੂ ਰਵਿਦਾਸ ਨਾਲ, ਭਗਵਾਨ ਬਾਲ, ਉਹਨਾਂ ਨੂੰ ਸਜਾਉਣ ਦਾ ਕੰਮ ਜਿਹੜਾ ਆ ਉਹ ਤੁਸੀਂ ਇਕੱਲੇ ਹੀ ਕਰਦੇ ਆ ਜਾਂ ਸਾਰੇ ਸ਼ਹਿਰ ਵੱਲੋਂ ਹੁੰਦਾ ਜੀ?
ਨਹੀਂ, ਇਦਾਂ ਨਹੀਂ। ਇਹ ਇੱਕ ਅਸੀਂ ਡਿਊਟੀਆਂ ਲਾ ਦਿੰਦੀਆਂ ਵੀ ਆਹ ਸੰਸਥਾ ਜਿਹੜੀ ਅੱਜ ਐਤਕੀ ਆਹ ਚੌਂਕ ਸਜਾਊਗੀ, ਆਹ ਸੰਸਥਾ ਜਿਹੜੀਆਂ ਨਿੱਕੀ ਨਿੱਕੀਆਂ ਸਾਡੇ ਜਥੇਬੰਦੀਆਂ ਬਣੀਆਂ ਆ, ਉਹ ਸਾਨੂੰ ਕਹਿਣਾ ਨਹੀਂ ਪੈਂਦਾ, ਉਹ ਆਪਣੇ ਆਪ ਜ਼ਿੰਮੇਵਾਰੀ ਚੱਕ ਲੈਂਦੀਆਂ। ਇੱਕ BR Ambedkar youth club ਆ, ਅੱਜ ਜਦੋਂ 14 ਅਪ੍ਰੈਲ ਹੁੰਦੀ ਆ, ਉਹਨਾਂ ਦੀ ਜ਼ਿੰਮੇਵਾਰੀ ਬਣਦੀ ਆ, ਉਹ ਆਪ ਹੀ ਕਹਿੰਦੇ ਆ ਵੀ ਅਸੀਂ ਹਰ ਸਾਲ ਸਜਾਵਾਂਗੇ, ਹਨਾ।
ਪ੍ਰਸ਼ਾਸਨ ਵੱਲੋਂ ਕੀ ਸਪੋਰਟ ਮੰਗਦੇ ਜੀ ਆਪਾਂ?
ਪ੍ਰਸ਼ਾਸਨ ਦੇਖੋ, ਇਨ ਬਿਨ ਜੋ ਅਸੀਂ ਕਹੀਦਾ, ਪ੍ਰਸ਼ਾਸਨ ਸਾਡੇ ਨਾਲ ਆ ਔਰ ਬਿਲਕੁਲ ਸਾਡੀ ਪੂਰੀ ਗੱਲ ਸੁਣਦੇ ਆ। ਕੋਈ ਸਾਨੂੰ ਪਰਮਿਸ਼ਨ ਵੀ ਲਈ ਹੋਈ ਆ, ਸਾਰਾ ਕੁਝ ਇਹਨਾਂ ਦੀ ਗੁਰਦਾਸਪੁਰੇ ਮਹੱਲੇ ਨਾਲ ਜ਼ਿੰਮੇਵਾਰੀ ਆ, ਪਰਮਿਸ਼ਨ ਲਈ ਹੁੰਦੀ ਆ ਔਰ ਪ੍ਰਸ਼ਾਸਨ ਬਿਲਕੁਲ ਨਾਲ ਆ ਔਰ ਬਿਲਕੁਲ ਸਾਡੀ ਪੂਰੀ ਗੱਲ ਸੁਣਦੇ ਆ। ਕੋਈ ਸਾਨੂੰ ਪਰਮਿਸ਼ਨ ਵੀ ਲਈ ਹੋਈ ਆ, ਸਾਰਾ ਕੁਝ ਇਹਨਾਂ ਦੀ ਗੁਰਦਾਸਪੁਰੇ ਮਹੱਲੇ ਨਾਲ ਜ਼ਿੰਮੇਵਾਰੀ ਆ, ਪਰਮਿਸ਼ਨ ਲਈ ਹੁੰਦੀ ਆ ਔਰ ਪ੍ਰਸ਼ਾਸਨ ਬਿਲਕੁਲ ਸਾਡੇ ਤੋਂ ਕਿਸੇ ਤਰ੍ਹਾਂ ਦਾ ਕੋਈ ਪ੍ਰੋਬਲਮ ਕ੍ਰੀਏਟ ਨਾ ਹੋਵੇ, ਗੱਡੀਆਂ ਲੈ ਕੇ ਮੂਹਰੇ ਚੱਲਦਾ ਸਾਡੇ।
ਸਾਡੇ ਕੋਲ ਸੁਖਵਿੰਦਰ ਗਰੇਵਾਲ ਜੀ, ਜਿਹੜੇ ਕਿ ਸੋਸ਼ਲ ਵਰਕ ਵਿੱਚ ਹਮੇਸ਼ਾ ਐਕਟਿਵ ਰਹਿੰਦੇ ਆ ਔਰ ਸਮਾਜ ਦੇ ਨਾਲ ਹਮੇਸ਼ਾ ਹੀ ਅੱਗੇ ਜਾ ਕੇ ਬਾਂਹ ਫੜ ਕੇ ਚੱਲਦੇ ਆ, ਉਹਨਾਂ ਤੋਂ ਵੀ ਮੈਂ ਬਾਬਾ ਸਾਹਿਬ ਜੀ ਦੇ ਜੀਵਨ ਬਾਰੇ ਸ਼ਾਰਟਕਟ ਵਿੱਚ ਉਹਨਾਂ ਨੂੰ ਪੁੱਛਣਾ ਚਾਹੁੰਦਾ ਜੀ।
ਜੀ, ਜੈ ਭੀਮ ਜੀ ਸਾਰਿਆਂ ਨੂੰ। ਔਰ ਸਭ ਤੋਂ ਪਹਿਲਾਂ ਬਾਬਾ ਸਾਹਿਬ ਦੇ 14 ਅਪ੍ਰੈਲ ਨੂੰ ਜਿਹੜਾ ਮਹਾਨ ਪ੍ਰਗਟ ਦਿਵਸ ਜਿਹੜਾ ਉਹਨਾਂ ਦਾ ਜਨਮ ਦਿਨ ਆ ਰਿਹਾ, ਉਹਦੀ ਸਾਰੇ ਉਹਨਾਂ ਦੇ ਫੋਲੋਅਰ ਨੂੰ ਬਹੁਤ ਬਹੁਤ ਮੁਬਾਰਕਾਂ।
ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਇਕੱਲੇ ਦਲਿਤਾਂ ਦੇ ਨਹੀਂ, ਉਹਨਾਂ ਨੂੰ ਨਾਰੀ ਮੁਕਤੀ ਵੀ ਕਿਹਾ ਜਾਂਦਾ, ਦੇ ਦਾਤਾ ਕਿਹਾ ਜਾਂਦਾ ਔਰ ਕਰੋੜਾਂ ਜਿਹੜੇ ਭਾਰਤੀ ਆ, ਜਿਹੜੇ ਗਰੀਬ ਆ, ਮਜ਼ਲੂਮ ਆ, ਉਹਨਾਂ ਦੇ ਮਸੀਹਾ। ਔਰ ਇਸ ਕਰਕੇ ਬਾਬਾ ਸਾਹਿਬ ਦਾ ਜਨਮ ਦਿਨ ਜਿਹੜਾ ਪੂਰੀ ਦੁਨੀਆ ਵਿੱਚ ਬੜੀ ਧੂਮਧਾਮ ਨਾਲ ਔਰ ਸਭ ਤੋਂ ਵੱਡੇ ਇੱਕ ਪਰਬ ਦੇ ਰੂਪ 'ਚ ਮਨਾਇਆ ਜਾਂਦਾ। ਔਰ ਨਕੋਦਰ ਦੇ ਵਿੱਚ ਵੀ ਹਰ ਸਾਲ ਜਿੱਦਾਂ ਇੱਕ ਵਿਸ਼ਾਲ ਚੇਤਨਾ ਮਾਰਚ ਕੱਢੀ ਜਾਂਦੀ ਹੈ। ਸਾਰੇ ਜਿਹੜੇ ਬਾਬਾ ਸਾਹਿਬ ਨੂੰ ਚਾਹਣ ਵਾਲੇ ਸੀ, ਉਹਨਾਂ ਦੀ ਇਹ ਬੜੀ ਦੇਰ ਤੋਂ ਇੱਛਾ ਸੀ ਕਿ ਇਹਨੂੰ ਆਪਾਂ ਪੂਰੇ ਨਕੋਦਰ ਪੱਧਰ ਤੇ ਸਾਰੇ ਹੀ ਇਲਾਕਾ ਨਿਵਾਸੀਆਂ ਨੂੰ ਨਾਲ ਲੈ ਕੇ ਵੱਡੇ ਪੱਧਰ ਤੇ ਜਿਹੜੀ ਚੇਤਨਾ ਮਾਰਚ ਕੱਢੀ ਜਾਵੇ। ਔਰ ਅੱਜ ਉਹਦੇ ਸੰਬੰਧ ਵਿੱਚ ਵੀ ਰਵਿਦਾਸ ਧਾਮ ਮੁਹੱਲਾ ਅਰਜਨ ਨਗਰ ਵਿਖੇ ਉਹਨਾਂ ਦੇ ਪੈਰੋਕਾਰਾਂ ਦੀ ਇੱਕ ਮੀਟਿੰਗ ਬੁਲਾਈ, ਜਿਹਦੇ ਵਿੱਚ ਵੱਖ-ਵੱਖ ਮੁਹੱਲਿਆਂ ਤੋਂ ਸਾਰੇ ਵੱਖ-ਵੱਖ ਜਥੇਬੰਦੀਆਂ ਨੇ ਔਰ ਵੱਖ-ਵੱਖ ਪਾਰਟੀਆਂ ਦੇ ਨੁਮਾਇੰਦਿਆਂ ਨੇ ਹਿੱਸਾ ਲਿਆ ਔਰ ਸਾਰਿਆਂ ਵੱਲੋਂ ਰਲ ਮਿਲ ਕੇ ਇਕਜੁੱਟਤਾ ਨਾਲ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ, ਜਾਤ ਪਾਤ ਤੋਂ ਉੱਪਰ ਉੱਠ ਕੇ ਔਰ ਉਹਨਾਂ ਦਾ ਜਿਹੜਾ ਚੇਤਨਾ ਮਾਰਚ ਬੜੇ ਵੱਡੇ ਪੱਧਰ ਮਨਾਉਣ ਦਾ ਫੈਸਲਾ ਲਿਆ। ਅਸੀਂ ਅਪੀਲ ਕਰਦੇ ਹਾਂ ਸਾਰੇ ਨਕੋਦਰ ਨਿਵਾਸੀਆਂ ਨੂੰ ਔਰ ਇਲਾਕਾ ਨਿਵਾਸੀਆਂ ਨੂੰ ਕਿ ਵੱਧ ਤੋਂ ਵੱਧ ਚੜ੍ਹ ਕੇ ਇਸ ਚੇਤਨਾ ਮਾਰਚ ਵਿੱਚ ਹਿੱਸਾ ਲਈਏ ਔਰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੂੰ ਉਹਨਾਂ ਦੇ ਇਸ ਮਹਾਨ ਜਨਮ ਦਿਨ ਤੇ ਉਹਨਾਂ ਨੂੰ ਸ਼ਰਧਾ ਸੁਮਨ ਅਰਪਣ ਕਰੀਏ। ਇੱਕ ਵਾਰ ਫਿਰ ਤੋਂ ਬਾਬਾ ਸਾਹਿਬ ਦੇ ਜਨਮ ਦਿਨ ਦੀਆਂ ਸਭ ਨੂੰ ਲੱਖ ਲੱਖ ਮੁਬਾਰਕਾਂ। ਜੈ ਭੀਮ, ਜੈ ਭਾਰਤ।
ਕਮਾਲ ਹੋ ਆ ਜਾ ਉਹਦੇ ਲੱਗੇ।
ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਜਿਹੜਾ ਜਨਮ ਦਿਨ ਆ, ਨਕੋਦਰ ਸ਼ਹਿਰ ਦੇ ਵਿੱਚ ਇੱਕ ਚੇਤਨਾ ਮਾਰਚ ਕੱਢਣਾ ਆ, ਜਿਸ ਵਿੱਚ ਅੱਜ ਗੁਰੂ ਅਰਜਨ ਮਹੱਲਾ ਰਵਿਦਾਸਪੁਰਾ, ਮਹੱਲਾ ਅਰਜਨ ਨਗਰ ਨਕੋਦਰ ਵਿਖੇ ਮੀਟਿੰਗ ਬੁਲਾਈ ਗਈ ਸੀ, ਜਿਹੜੀ ਕਿ ਬਹੁਤ ਹੀ ਕਾਮਯਾਬ ਰਹੀ ਹੈ ਔਰ ਇਸ ਨੂੰ ਮੀਟਿੰਗ ਨੂੰ ਅਗਲੀ ਕਾਰਵਾਈ।